ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ, ਦੋ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜਰਸੀ ਆ ਟੌਪ ਕਲਾਸ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਕੱਲ ਵੈੜਾਂ ਕਿੰਨੀਆਂ ਆਈਆਂ ਸੀ ਫਿਰ?
ਕੱਲ ਪੰਜ ਸੀਗੀਆਂ ਡਾਕਟਰ ਬੈੜਾਂ, ਮੰਨ ਕੇ ਚੱਲੋ ਇੱਕ ਗਾਂ ਦੀ ਵੀਡੀਓ ਪਾਈ ਸੀਗੀ, ਉਹ ਤੇ ਵੀਡੀਓ ਰਾਹੀਂ ਵੇਚ ਗਈਆਂ ਆਪਣੀਆਂ ਚਾਰ ਬੈੜਾਂ ਹੋਰ।
ਓਕੇ, ਹੂੰ, ਠੀਕ ਆ। ਅੱਜ ਕਿੰਨੀਆਂ ਆਉਣਗੀਆਂ ਹੁਣ?
ਤੇ ਅੱਜ ਡਾਕਟਰ ਮੰਨ ਕੇ ਚੱਲੋ ਦੋ ਕੱਚੀਆਂ ਆਈਆਂ ਬੈੜਾਂ, ਉਹਨਾਂ ਦੀ ਵੀਡੀਓ ਨਹੀਂ ਪਾਉਂਦੇ, ਤੇ ਇਹ ਤਿੰਨ ਤਿਆਰ ਆ ਗਈਆਂ, ਇਹਨਾਂ ਦੀ ਵੀਡੀਓ ਪਾਉਣੀ ਅੱਜ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਬਈ,
ਉਹ ਦੋ ਮੰਨ ਕੇ ਚੱਲ ਕਿੰਨੇ ਕਿੰਨੇ ਲੈਂਦੀਆਂ ਨੇ ਉਹ?
ਉਹ ਲੈਂਦੀਆਂ ਡਾਕਟਰ ਪੰਜ ਪੰਜ ਛੇ ਛੇ ਦਿਨ।
ਓਕੇ ਬਾਈ,
ਹਾਂ, ਕਿ ਇਹਨੇ ਵੀਡੀਓ ਮੰਗਾਉਣੀ ਆਪਾਂ WhatsApp ਤੇ ਭੇਜ ਵੀ ਦੇਵਾਂਗੇ ਉਹਨਾਂ ਦੀ।
ਸਹੀ ਆ। ਕੱਚੀਆਂ ਨੇ ਬਾਈ, ਤਿਆਰ ਹੋ ਜਾਣ ਦੇ, ਕੋਈ ਚੱਕਰ ਨਹੀਂਗਾ। ਜੇ ਕੋਈ ਚਾਹਵਾਨ ਹੋ ਕੱਚੀ ਦਾ ਹਨਾ, ਫੋਨ ਕਰ ਲੈ।
ਹਾਂ ਹਾਂ ਬਈ।
ਨਾਮ ਤੇ ਐਡਰੈਸ ਬੋਲ ਦੇ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਹੈਗੀ।
ਹੂੰ, ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪਦੀ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਸਾਰੀਆਂ ਬੜਾ ਲਿਆਂਦੀਆਂ ਵੀ ਹੁੰਦੀਆਂ ਗੀਆਂ।
ਹੂੰ, ਠੀਕ ਆ ਬਾਈ, ਠੀਕ ਆ।
ਹਾਂ ਬਈ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਆ ਵੀਰੇ,
ਇਹਨੂੰ ਮੰਨ ਕੇ ਚੱਲ ਡਾਕਟਰ ਪੱਚੀ ਵੀਹ ਮਿੰਟ ਹੋ ਗਏ ਤੇ ਬੱਚਾ ਦਿੱਤਾ ਡਾਕਟਰ।
ਬੱਚਾ ਕੀ ਦਿੱਤਾ? ਠੀਕ ਆ,
ਤੇ ਮੰਨ ਕੇ ਚੱਲ ਡਾਕਟਰ ਦੰਦਾਂ 'ਚ ਵੀ ਇੱਕ ਦੁੱਧ ਦੰਦ ਕੰਨੀ ਖੜੀ ਹੈਗੀ।
ਠੀਕ ਆ ਬਾਈ।
ਹਾਂ,
ਫੇਸ ਦੀ ਬਿਊਟੀ ਦੇਖ ਹਨਾ, ਫੇਸ ਦੀ ਬਿਊਟੀ।
ਬਾਕੀ ਫੇਸ ਦੀ ਬਿਊਟੀ ਡਾਕਟਰ, ਬਾਕੀ ਬੈਠ ਦੇ ਰੰਗ ਢੰਗ, ਚਮਕ ਚਮਕ, ਡੱਬ ਡਿਜ਼ਾਈਨ ਤੇ ਥਣ ਥੁਣ ਕਿੰਨਾ ਕਹੇ ਡਾਕਟਰ ਓਨਾ ਚੰਗਾ ਹੈਗਾ।
ਹੂੰ ਹੂੰ, ਸਹੀ ਗੱਲ ਹੈ। ਲੇਵਾ ਕਮਾਲ ਆ ਹਨਾ,
ਲੇਵਾ ਕਾੜਾ ਥਣ ਵੀ ਇੰਨਾ ਚੰਗਾ ਤੇ ਚਵਾਈ ਵੀ ਇੰਨੀ ਚੰਗੀ ਡਾਕਟਰ, ਸੀਲ ਠੰਡੀ
ਕਿਆ ਬਾਤ। ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਮੁੱਠੀ ਵਾਲਾ।
ਤੇ ਚਵਾਈ ਵੀ ਡਾਕਟਰ ਤੇ ਇੰਨੀ ਚੰਗੀ ਹੈ ਤੇ ਸੀਲ ਠੰਡੀ ਵੈੜ ਕਿੰਨੀ ਕਹਦੇ ਉਨੀ ਹੈਗੀ।
ਹਾਂ, ਹੂੰ, ਨਾੜਾਂ ਦੇਖ ਹਨਾ,
ਤੇ ਬਾਕੀ ਨਾੜਾਂ ਦੇ ਤੇ ਬਾਕੀ ਥਣ ਦਿਖਾ ਦੇ ਵੈੜ ਦਾ, ਇੰਨਾ ਚੰਗਾ ਹਰੇਕ ਵੈੜ ਨੂੰ ਥਣ ਲੱਗਦਾ ਨਹੀਂਗਾ।
ਕਿਆ ਬਾਤ ਆ। ਕੱਲਾ ਕੱਲਾ ਨਹੀਂ ਲੱਗਦਾ ਬਈ, ਨਹੀਂ ਲੱਗਦਾ।
ਤੇ ਸੀਲ ਠੰਡੀ ਦਾ ਡਾਕਟਰ ਕਿੰਨੀ ਕਹਦੇ ਉਨੀ ਕਹੇਗੀ। ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਵੈੜ ਤੇ ਡੱਬ ਡਿਜ਼ਾਈਨ ਤੇ ਲੰਬੀ ਲੰਬੀ ਕਿੰਨੀ ਕਹਦੇ ਉਨੀ ਹੈਗੀ।
ਹੂੰ, ਸਹੀ ਆ। ਹੂੰ,
ਤੇ ਬਾਕੀ ਡਾਕਟਰ ਮੰਨ ਕੇ ਬੋਲਾ ਡਾਕਟਰ ਦਾ ਤਿੰਨ ਕਿਲੋ ਕੱਢਿਆ ਗਿਆ, ਐਵੇਂ ਕਹਦੇ ਆ ਪੰਜ ਛੇ ਕਿਲੋ ਚੋਲਿਆ।
ਓਕੇ ਬਾਈ,
ਤੇ ਲੇਵੇ ਦੀ ਫੀਟਿੰਗ ਫੂਟਿੰਗ ਦਿਖਾ ਦੇ ਕਿੰਨੀ ਚੰਗੀ ਲੱਗੀ ਆ।
ਕਮਾਲ ਆ ਹਨਾ, ਬਹੁਤ ਸੋਹਣਾ ਆਰਟ ਬਾਈ।
ਬਾਕੀ ਡਾਕਟਰ ਉਹ ਜਿਹਾ ਥਣ ਲੱਗਿਆ ਅਗਲਾ ਦੋ ਮਿੰਟਾਂ ਚ ਕੇ ਉੱਠ ਖੜੂ ਬੈਠ ਨੂੰ।
ਹੂੰ, ਇਧਰੋਂ ਵੀ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਮੁੱਠੀ ਵਾਲਾ ਥਣ।
ਸੀਲ ਠੰਡੀ ਦਾ ਡਾਕਟਰ ਇੰਨੀ ਕਹੇਗੀ, ਸਿੱਧੇ ਪਾਸੇ ਦਾ ਭਾਉਣਾ ਹੀ ਭਾਉਣਾਗਾ, ਆ ਪੁੱਠੇ ਪਾਸੇ ਨਹੀਂ ਬੈਠਾ ਰਹਿ, ਕਹਿਣਾ ਕਰਨਾ ਜੰਮੇ ਨਹੀਂ ਕਿਸੇ ਦਾ।
ਹੂੰ, ਲੈ ਬਾਈ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਫੁੱਲ ਬਰੀਡ ਕਹਿੰਦੇ ਬਾਈ।
ਲੈ ਫੁੱਲ ਬਰੀਡ ਤੇ ਬਾਕੀ ਜਿਹੜੇ ਲੇਵਾ ਦਿਖਾ ਦੇ ਡਾਕਟਰ, ਕਦੋਂ ਬੈਠਣਾ ਜੇਰ ਜੂਰ ਸਿੱਟਤੀ ਲੇਵੇ ਡਾਕਟਰ ਕੁਆਲਿਟੀ ਹੋਰ ਹੀ ਬਣਾਏ ਨੇ ਲੇਵਾ, ਮੰਨ ਕੇ ਬਹੁਤਾ ਕੱਢਤਾ ਗੋ ਡਾਕਟਰ ਚੋਂ ਵੀ ਸੌਖਾ ਬਹਿ ਨਾ ਪਊ ਨਾ ਬੱਚੇ ਨੂੰ ਕਹਿ ਦੇ ਨਾ ਧਾਰਾਂ ਧੁਰਾਂ ਦੇਖ ਲੈ, ਇਹ ਨੇ ਢਿੱਲਾਂ ਜਿਹੀਆਂ ਪੰਗਾ ਤੇ ਬੈਠ ਨੇ ਕੱਢ ਜਾਣੇ ਆ ਹੱਥ ਨੂੰ।
ਹੂੰ, ਸਹੀ ਗੱਲ। ਓਕੇ। ਹੂੰ, ਸਹੀ ਹੈ, ਕੱਢ ਜਾਣੀ। ਹੂੰ, ਖੋਲ ਦੇ ਮਾੜੀ ਤੋਰਦੀ ਹੈ ਬਾਈ, ਚਮਕ ਚੰਗੀ ਆ।
ਬਾਕੀ ਬਾਕੀ ਡਾਕਟਰ ਡੱਬ ਡਿਜ਼ਾਈਨ ਬਹੁਤ ਚੰਗਾ
ਹਾਂ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਸੂਈ ਸਵਾਈ ਆ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਤੇ ਫੇਸ ਦਿਖਾਏ ਡਾਕਟਰ।
ਬਿਊਟੀ ਦੇਖੋ, ਬਿਊਟੀ ਇੱਕ ਨੰਬਰ ਪ੍ਰਿੰਟ।
ਬਾਕੀ ਡਾਕਟਰ ਹੈ ਵੀ ਬੱਚੀ ਆਂਗਾ ਦੰਦਾਂ ਚ ਆ ਜੇ।
ਹੂੰ, ਕੱਦ, ਪ੍ਰਿੰਟ, ਬਰੀਡ, ਥਣ ਲੇਵਾ ਇੱਕ ਨੰਬਰ ਆ ਹਨਾ ਬਈ।
ਇੱਕ ਨਾ ਬਾਕੀ ਡਾਕਟਰ ਬੱਚੀ ਚ ਬਰੀਕੀਆਂ ਬਰੂਕੀਆਂ ਕਿੰਨੀਆਂ ਕਹਿੰਦੇ ਉਨੀਆਂ ਹੈਗੀਆਂ, ਬਾਕੀ ਪਤਲੇ ਪਿੰਡੇ ਚ ਆ ਗਈ।
ਸਹੀ ਗੱਲ ਆ ਬਈ, ਪਤਲੇ ਪਿੰਡੇ ਚ ਆ ਗਈ ਆ।
ਹਾਂ, ਮੁੱਲ ਫੋਨ ਤੇ ਡਾਕਟਰ ਮੁੱਲ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕਿਤੇ ਉਹਨਾਂ ਪਹਿਲੇ ਫੋਨ ਤੇ ਬੈਠ ਵਿਕੂ ਡਾਕਟਰ, ਮੁੱਲ ਅੱਜ ਇੰਨੀ ਜਾਇਜ਼ ਕਰਨਾਗਾ।
ਮੁੱਲ ਫੋਨ ਤੇ ਹੋ ਜੂ। ਠੀਕ ਆ ਬਾਈ। ਹੂੰ ਬਾਹਲਾ ਮੁੱਲ ਪਹਿਲਾਂ ਵੀ ਨਹੀਂ ਹੁੰਦਾ ਬਾਈ ਦਾ, ਅੱਜ ਵੀ ਬਾਈ ਕਹਿੰਦਾ ਮੁੱਲ ਜਾਇਜ਼ ਹੀ ਰੱਖਾਂਗੇ।
ਤੇ ਫੇਸ ਦਿਖਾਏ ਡਾਕਟਰ,
ਬਿਊਟੀ ਚੈੱਕ ਕਰੋ ਕਰਮਾਂ ਦੀ, ਕੁਆਲਿਟੀ ਬਹੁਤ ਆ ਬੈਠ ਤੇ ਨਾ।
ਕੁਆਲਿਟੀ ਬਹੁਤ ਨਜਾਇਜ਼ ਚੰਗੀ ਹੈ ਡਾਕਟਰ, ਕਿੰਨੀ ਕਹਦੇ।
ਹੂੰ ਥਣ ਲੇਵਾ ਨਾੜਾ ਨੂੜਾ ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਤੇ ਬਾਕੀ ਸੀਲ ਠੰਡੀ ਲੈ, ਕਹਿਣਾ ਕਰਨਾ ਜਮੇ ਨਹੀਂ ਕੁਛ। ਤੇ ਕੱਦ ਕੁੱਦ ਦਿਖਾਏ ਡਾਕਟਰ ਬੈਠ ਦਾ ਕਿੰਨਾ ਹੈਗਾ।
ਕੱਦ ਫੁੱਲ ਆ, ਹਾਂ ਕੱਦ ਠੀਕ ਆ।
ਹਾਂ, ਬਾਕੀ ਲੇਵੇ ਦੀ ਕੁਆਲਿਟੀ ਤਾਂ ਕਿੰਨੀ ਕਹੇ ਡਾਕਟਰ ਉਨੀ ਚੰਗੀ ਆ।
ਬਾਕੀ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਚੰਗਾ ਹੈਗਾ, ਕੋਈ ਛੋਟੀਆਂ ਚ ਨਹੀਂ ਪੈਂਦੀ ਬਈ।
ਹਾਂ,
ਬਿਊਟੀ ਇੱਕ।
ਬਾਕੀ ਡਾਕਟਰ ਕੋਈ ਐ ਭੱਜਣਾ ਆਏ ਨਹੀਂਗਾ।
ਹੂੰ
ਤੇ ਮੰਨ ਕੇ ਸੀਲ ਠੰਡੀ ਬਹੁਤ ਹੈਗੀ, ਤੇ ਪਾ ਵਿਹੜੇ 'ਚ ਬੰਨ ਕੇ ਚੋਲਾ ਡਾਕਟਰ।
ਸਹੀ ਗੱਲ ਆ।
ਤੇ ਚਵਾਈ ਇੰਨੀ ਚੰਗੀ ਹੈਗੀ, ਕੁੱਤੀਆਂ ਪੱਟੂ ਡਾਕਟਰ ਜੇ ਕੱਚੇ ਥਾਂ ਤੇ ਚਵਾਈ ਕਰਨੀ ਹੋਵੇ।
ਹੂੰ ਲੇਵਾ ਵੀ ਕਮਾਲ, ਸਹੀ ਆ। ਹੂੰ ਬਰੀਕੀ ਚ ਬਹੁਤ ਆ ਨਾ ਬੈੜ।
ਬਰੀਕੀ ਬਹੁਤ ਆ ਡਾਕਟਰ, ਪਹਿਲੇ ਸੂਏ ਡਾਕਟਰ ਵੀਹ ਕਿਲੋ ਦੁੱਧ ਪਾਇਆ ਬੱਚੀ ਦਾ, ਬਾਈ ਤੀਹ ਕਿਲੋ ਦੁੱਧ ਪਾ ਦੂ ਤੇ ਬਾਕੀ ਗਾਂ ਵਾਲੀ ਦੀ ਸੇਵਾ ਆ ਗਈ।
ਹੂੰ ਲੇਵਾ ਦੇ ਬਈ, ਲੇਵੇ ਦਾ ਡਿਜ਼ਾਈਨ ਚੈੱਕ ਕਰ ਕਿ ਨਹੀਂ, ਨਾੜਾ ਨੂੜਾ ਫੁੱਲ ਚੰਗੇ।
ਲੇਵਾ ਡਾਕਟਰ ਕਿੰਨਾ ਹੈ ਕਹਿੰਦੇ ਉਹਨਾਂ ਚੰਗਾ ਲੈ,
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਕਿੰਨਾ ਚੰਗਾ ਥਣ ਥੁਣ ਦੇ ਆ, ਬਾਹਲਾ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ ਥਣ।
ਕਿਆ ਬਾਤ ਹੈ, ਇੱਧਰ ਦੀ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਉੱਧਰ ਦੀ ਬਹਿ ਜਾ ਤਾਂ ਕੋਈ ਚੱਕਰ ਨਹੀਂ।
ਉਧਰ ਦੀ ਵੈ ਨਾੜਾ ਨੂੜਾ ਲੇਵੇ ਦੇ ਡਾਕਟਰ ਕਿੰਨੇ ਆ ਕਹਿੰਦੇ ਉਨੀ ਆ।
ਹੂੰ ਕਹਿਣਾ ਕੁਛ ਨਹੀਂ, ਚਲੀ ਨਰ ਗਿਆ।
ਤੇ ਪਈ ਵੀ ਡਾਕਟਰ ਸਲੀਨ ਵਰਗੀ ਆ ਜਮਾ,
ਬਿਊਟੀ ਚੈੱਕ ਕਰ ਕਰਮ ਵਾਲੀ ਦੀ ਹਨਾ।
ਬਿਊਟੀ ਵੇੜੀ ਬਾਹਲੀ ਨਜਾਇਜ਼ ਚੰਗੀ ਆ ਡਾਕਟਰ ਬੱਚੀ ਦੀ।
ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਬਾਈ, ਚਵਾਈ ਦਿਖਾਉਣਾ।
ਬਾਕੀ ਡਾਕਟਰ ਸੀਲ ਠੰਡੀ ਦਿਖਾ ਦੇ ਤੇ ਚਵਾਈ ਦੇ ਡਾਕਟਰ,
ਹੂੰ ਗਰਨ ਕਰਨ ਵਰਦੀ ਆ ਹਨਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਖੜਕਾ ਸੁਣਦਾ ਡਾਕਟਰ ਵੀਡੀਓ 'ਚ,
ਠੰਡੀ ਸੀਲ ਚਵਾਈ ਦੇ, ਖੜਕਾ ਸੁਣਦਾ ਕਿ ਨਹੀਂ ਚਵਾਈ ਦਾ ਤਾਂ। ਹੂੰ ਇੱਕ ਨੰਬਰ ਚਵਾਈ ਆ, ਇੱਕ ਨੰਬਰ, ਕਿਆ ਬਾਤ ਆ।
ਬਾਹਰ ਡਾਕਟਰ ਤਾਹਾਂ ਨੂੰ ਆਉਂਦੀ ਆ।
ਲੈ ਮਗਰਲੇ ਥਾਂ ਚੈੱਕ ਕਰ ਲਓ ਚਵਾਈ, ਚਵਾਈ ਦਾ ਇੱਕ ਨੰਬਰ ਆ ਕਿ ਨਹੀਂ, ਮੋਟੀ ਮੋਟੀ ਤਾਂ।
ਦੇਖੀ ਚਵਾਈ ਬਾਕੀ ਡਾਕਟਰ ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ, ਦੁੱਧ ਦੇਖੀ ਥਾਣ ਦੇ ਆ ਗੁਲਾਬੀ ਗੁਲਾਬੀ ਥਾਣਾ।
ਹੂੰ ਤੇ ਥਣ ਦੇਖੀ ਬਈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੇ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਲੇਵਾ ਲੂਵਾ ਕਮਾਲ ਆ ਹਨਾ, ਬਰੀਡ ਬੜੀ ਹੈ।
ਲੇਵਾ ਦਿਖਾਏ ਡਾਕਟਰ ਲੈ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਕਹਿਣਾ ਕਰਨਾ ਜਮੇ ਨਹੀਂ ਕਰਮ ਵਾਲੀ ਨੇ ਕੁਛ,
ਹੂੰ ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ।
ਜਮਾ ਜਾਇਜ਼ ਡਾਕਟਰ ਬੈਠਦਾ। ਕੱਦ ਕੁੱਦ ਕੁਆਲਿਟੀ ਕਿੰਨੀ ਚੰਗੀ ਹੈਗੀ, ਤੂੰ ਮੁੱਲ ਨਹੀਂ ਬਾਹਲਾ ਡਾਕਟਰ।
ਹੂੰ ਸਹੀ ਗੱਲ, ਸਹੀ ਗੱਲ ਆ ਨਾ, ਕਿਆ ਬਾਤ,
ਬਾਕੀ ਡਾਕਟਰ ਇਹ ਪ੍ਰਿੰਟ ਦੀ ਡਿਮਾਂਡ ਵੀ ਬਹੁਤ ਆਈ।
ਸਹੀ ਹੈ ਜੀ, ਸਹੀ ਹੈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਪਹਿਲਾ ਸੂਆ ਹੈਗੀ ਤੇ ਮੂੰਹੋਂ ਪਤਾ ਦੋ ਦੰਦ ਹੈਗੀ, ਪਤਾ ਚਾਰ ਦੰਦ ਹੈਗੀ, ਦੇਖੀ ਨੀ ਗੀ।
ਹੂੰ ਠੀਕ ਆ, ਠੀਕ ਆ।
ਤੇ ਮੰਨ ਕੇ ਚੱਲ ਬਾਕੀ ਡਾਕਟਰ ਬੱਚੀ ਸੀਲ ਠੰਡੀ ਤੇ ਲੇਵੇ ਦੀ ਕੁਆਲਿਟੀ ਇਹਦੀ ਵੀ ਦਿਖਾਏ ਡਾਕਟਰ ਬੈਠ ਦੀ।
ਹੂੰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਈ, ਫਿਟਿੰਗ ਵਾਲਾ ਲੇਵਾ ਕਮਾਲ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਲੈ ਲੇਵਾ ਦੇ ਕਮਾਲ ਆ, ਤੇ ਥਣਾ ਦੀ ਵਿੱਥੀ ਬੁੱਥੀ ਚੈੱਕ ਕਰ ਹਨਾ, ਨਾੜਾਂ ਨੂੜਾਂ ਫੁੱਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ, ਤੇ ਚਵਾਈ ਚੂਈ ਬਹੁਤ ਚੰਗੀ।
ਦੇਖੀ ਲੇਵਾ ਕਿੰਨਾ ਚੰਗਾ ਲੱਗਿਆ ਬੱਚੀ ਨੂੰ, ਥਣਾ ਦੀ ਬਿੱਥੀ ਬੁੱਥੀ ਬਹੁਤ ਆ ਡਾਕਟਰ। ਬਾਕੀ ਡਾਕਟਰ ਬੱਚੀ ਦਾ ਕੱਦ ਕੁੱਦ ਕਿੰਨਾ ਕਹਦੇ ਓਨਾ ਹੈਗਾ।
ਹੂੰ ਸਹੀ ਆ ਬਾਈ।
ਤੇ ਮੰਨ ਕੇ ਚੱਲ ਬਾਕੀ ਸੀਲ ਠੰਡੀ ਕਿੰਨੀ ਕਹਦੇ ਉਨੀ ਹੈਗੀ। ਤੇ ਬਾਕੀ ਕੱਦ, ਪ੍ਰਿੰਟ, ਵਜਨ ਵੱਛੀ ਦਾ ਪੂਰਾ ਫੁੱਲ ਆ ਗੱਲ ਹੈ।
ਹੂੰ ਸਹੀ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ ਮਾੜੀ ਜੀ।
ਤੇ ਬਾਕੀ ਡਾਕਟਰ ਕਹਿਣਾ ਕਰਨਾ ਜਮੇ ਨਹੀਂ ਕੁਛ ਹੈ।
ਹੂੰ
ਡਾਕਟਰ ਆਈਆਂ ਕਰਕੇ ਮੰਨ ਕੇ ਉੱਪਰ ਆਇਆ ਮੰਨੀ ਜਾਂਦੀ ਹੈ, ਸੀਲ ਠੰਡੀ ਕਿੰਨੀ ਕਹਦੇ ਉਨੀ ਆਈ।
ਸਹੀ ਆ, ਉਹ ਨਹੀਂ ਆਈ।
ਲੈ ਖੜੀ ਹੈ, ਕੁਛ ਨਹੀਂ ਕਹਿਣਾ ਡਾਕਟਰ।
ਹੂੰ ਕਹਿਣਾ ਕੁਛ।
ਸਿੰਘ ਜ਼ਰੂਰ ਆ ਡਾਕਟਰ, ਕਹਿਣਾ ਕਰਨਾ ਜਮੇ ਨਹੀਂ ਕੁਛ। ਲੈ ਸਿੰਘਾਂ ਨੂੰ ਕਿ ਮਰਜ਼ੀ ਕਰੀ ਜਾਓ।
ਸਹੀ ਆ ਬਾਈ। ਹੂੰ
ਤੇ ਬਾਕੀ ਮਤਲਬ ਡਾਕਟਰ ਮੂੰਹੋਂ ਵੀ ਦੋਂਦੀ ਹੋਵੇ ਹਜੇ, ਤੇ ਕੱਦ ਪੂਰਾ ਫੁੱਲ ਆ ਗਿਆ ਦੇਖ ਲੈ।
ਓਕੇ ਬਾਈ। ਹਾਂ, ਕੱਦ ਚੰਗਾ, ਥੋੜੇ ਥੋੜੇ ਸਿੰਗ ਆ ਬਈ, ਕੋਈ ਚੱਕਰ ਨਹੀਂਗਾ, ਕਹਿੰਦੀ ਕੁਛ ਨੀ, ਠੰਡੀ ਸੀਲ, ਕੁਆਲਿਟੀ ਦੇ ਬਰੀਕੀ ਬਰੂਕੀ ਚ ਫੁੱਲ ਆ ਕਿ ਨਹੀਂ?
ਤੇ ਬਾਕੀ ਡਾਕਟਰ ਬੱਚੀ ਕੁਆਲਿਟੀ ਦਿਖਾ ਦੇ ਤੁਰਦੀ ਤਰਦੀ
ਹੂੰ ਤੋਰਾ ਚੈੱਕ ਕਰੋ।
ਪੂਰੀ ਚੰਗੀ ਹੈ ਡਾਕਟਰ, ਬਰੀਕੀ ਬਰੂਕੀ। ਤੇ ਬਾਕੀ ਡਾਕਟਰ ਲੇਵਾ ਕਿੱਦੇ ਬੱਚੀ ਨੇ ਬੱਚਾ ਧਰਨਾ ਹੈਗਾ, ਐਨੇ ਲੇਵਾ ਹੋਰ ਬਣਾ ਜਾਣਾ।
ਹੂੰ ਸਹੀ ਆ ਬਾਈ।
ਕੋਈ ਡਾਕਟਰ ਹਜੇ ਭਾਲ ਨੀ ਗੀ, ਜਿਵੇਂ ਲੇਵਾ ਮੰਨ ਕੇ ਚੱਲ ਕਿੰਨਾ ਲੇਵੇ ਲੇਵਾ, ਕੋਈ ਭਾਲ ਪੁਲ ਨਹੀਂ ਪੂਰਾ ਵੀ।
ਹੂੰ
ਤੇ ਬਾਕੀ ਵਜਨ ਪੂਰਾ ਫੁੱਲ ਹੈਗਾ, ਸਫਾਈ ਚ ਫੁੱਲ ਆ ਡਾਕਟਰ।
ਸਹੀ ਗੱਲ ਆ, ਸਫਾਈ ਚ ਫੁੱਲ ਆ ਨਾ।
ਬਾਕੀ ਸੀਲ ਠੰਡੀ ਬਥੇਰੀ ਆ ਬੱਚੀ, ਕਿੰਨੀ ਕਹਦੇ ਉਨੀ ਆ ਡਾਕਟਰ ਸੀਲਾ,
ਹੂੰ ਸਹੀ ਗੱਲ ਆ ਬਾਈ। ਉੱਤੋਂ ਪੱਧਰ ਪੁੱਧਰ ਲੇਵਾ ਕਮਾਲ।
ਕਹਿਣਾ ਕਰਨਾ ਜਿਵੇਂ ਨੀ ਕੋ ਡਾਕਟਰ। ਲੈ ਲੈ ਕਿਵੇਂ ਮਰਜੀ ਬਹਿ ਡਾਕਟਰ, ਉੱਪਰ ਆਇਆ ਕਰੀ ਜਾਂਦੀ ਆਈ ਕਰਕੇ, ਕਹਿਣਾ ਕਰਨਾ ਕੁਛ ਨੀ ਡਾਕਟਰ।
ਸਹੀ ਆ, ਲੈ ਜਿਵੇਂ ਮਰਜ਼ੀ ਹੱਥ ਵੇਖ। ਕਿਆ ਹੂੰ
ਸੇਵਾ ਵਾਲੇ ਬੰਦੇ ਕੋਲ ਬਾਕੀ ਵੀਹ ਕਿਲੋ ਅਠਾਰਾਂ ਉੱਨੀ ਕਿਲੋ ਦਾ ਬੈਠ ਟੁੱਟਦੀ ਹੁੰਦੀ ਉੱਤੋਂ।
ਹੂੰ ਸਹੀ ਆ,
ਤੇ ਮੁੱਲ ਇਹਦਾ ਵੀ ਡਾਕਟਰ ਇੰਨਾ ਜਾਇਜ਼ ਹੋਊਗਾ ਕਿੰਨਾ ਕਹਦੇ ਉਨਾ ਹੀ।
ਠੀਕ ਆ।
ਹਾਂ
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ।
ਬਾਕੀ ਡਾਕਟਰ ਨਾ ਗਰਮੀ ਮੰਨੇ, ਬੱਚੇ ਹੀ ਆ ਡਾਕਟਰ, ਵਧਣਾ ਗਾ ਉਹਨੂੰ ਘਟਣ ਵਾਲੀ ਤਾਂ ਚੀਜ਼ ਹੈ ਹੀ ਨਹੀਂਗੀ।
ਬਰੀਕੀ ਚ ਵਾਲੀ ਆ ਕਿ ਨਹੀਂ?
ਬਰੀਕੀ ਵਾਲੇ ਡਾਕਟਰ, ਬਾਕੀ ਥਣ ਥੁਣ ਬੜਾ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ।
ਹੂੰ ਸਹੀ ਗੱਲ ਆ ਬਾਈ। ਹੂੰ ਬਾਕੀ ਮੂਹਰੋਂ ਲੇਵਾ ਚੈੱਕ ਕਰਵਾਉਣੇ, ਇੱਕ ਨੰਬਰ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵਾ ਬਾਈ ਹਨਾ।
ਲੈ ਡਾਕਟਰ ਲੈ
ਹੂੰ ਬਰੀਡ ਫੁੱਲ ਆ ਬਾਈ।
ਲੈ ਕਿਵੇਂ ਮਰਜੀ ਬੈਠਾ ਦਾ ਥੱਲੇ, ਕੁਛ ਨਹੀਂ ਕਹਿਣਾ ਬੈਠ ਨੇ।
ਕਿਆ ਹੂੰ ਸਹੀ ਗੱਲ ਆ, ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਸਫਾਈ ਚ ਫੁੱਲ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਤੇ ਲੇਵਾ ਦਿਖਾਏ ਡਾਕਟਰ ਲੈ। ਬਾਕੀ ਡਾਕਟਰ ਕੱਦ ਵੱਡ ਬੱਚੀ ਦਾ ਬਹੁਤ ਨਜਾਇਜ਼ ਚੰਗਾ ਹੈਗਾ, ਪੂਰਾ ਫੁੱਲ ਸਾਈਜ਼ ਆ, ਫੁੱਲ ਹੀ ਵਜਣਾ।
ਕਿਆ ਬਾਤ ਹੈ ਕਿ ਨਹੀਂ? ਹੂੰ ਅੱਗੇ ਬਈ ਡਾਇਮੰਡ ਪੀਸ ਆ ਗਿਆ ਜਰਸੀ ਦਾ ਕਿ ਨਹੀਂ?
ਤੇ ਦੋ ਦੰਦ ਆ ਮੂੰਹੋਂ। ਇਹ ਡਾਕਟਰ ਜਰਸੀ ਮੰਨ ਲੈ ਭਾਵੇਂ ਕੋਈ ਮੰਨ ਲੈ ਐਰ ਸ਼ਹਿਰ, ਪਹਿਲਾ ਸੂਆ ਬੱਚੀ ਹੈ ਵੀ।
ਐਰ ਸ਼ਹਿਰ ਪਹਿਲਾ ਸੂਆ।
ਤੇ ਬਾਕੀ ਡਾਕਟਰ ਕੱਦ ਦਿਖਾ ਦੇ ਬੱਚੀ ਦਾ, ਪਲੀ ਵੀ ਦਿਖਾ ਤੇ ਕੱਦ ਦਿਖਾ ਦੇ।
ਕਿਆ ਬਾਤ, ਪਲੀ ਵੀ ਦੇਖ ਯਾਰ ਹਨਾ, ਕੱਦ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਆ।
ਤੇ ਡਾਕਟਰ ਹੂ ਕੇ ਦੰਦਾਂ 'ਚ ਵੀ ਚੌਗੀ ਹੈਗੀ ਇਹ ਵੀ।
ਹੂੰ
ਤੇ ਵਜਨ ਬੁਜਨ ਤੇ ਕੱਦ ਕੁੱਦ ਤੇ ਬਾਕੀ ਡਾਕਟਰ ਦੋ ਬਰੀਡਾਂ ਜਰਸੀ ਤੇ ਐਰ ਸ਼ਹਿਰ ਦੇ ਫੇਸ ਦੇ ਡਾਕਟਰ
ਕਿਆ ਬਾਤ ਆ, ਫੇਸ ਦੇਖੀ ਬਾਈ, ਮੈਂ ਕਹਿੰਦਾ ਮਸਤ ਆ ਪੂਰੀ, ਗਾਲਾਂ ਪੱਟੀ ਜਾਂਦੀ ਆ, ਕੋਈ ਚੱਕਰ ਹੀ ਨਹੀਂ।
ਪੂਰੀ ਆ। ਡਾਕਟਰ ਕਹਿਣਾ ਕਰਨਾ ਕੁਛ ਨਹੀਂਗਾ। ਤੇ ਬਾਕੀ ਡਾਕਟਰ ਇਹ ਬੱਚੀ ਦਿਨ ਲੈਂਦੀ ਹੈਗੀ।
ਹੂੰ
ਤੇ ਥਣ ਦਿਖਾਈ ਬੱਚੀ ਦਾ, ਬਾਹਲਾ ਨਜਾਇਜ਼ ਚੰਗਾ ਥਣ ਲੱਗਾ, ਸੀਲ ਠੰਡੀ ਡਾਕਟਰ ਇੰਨੀ ਕਾ ਲੈ
ਠੀਕ ਆ, ਕਿਆ ਬਾਤ ਆ, ਕੱਲਾ ਕੱਲਾ। ਹੂੰ ਲੈ ਜਿਵੇਂ ਮਰਜ਼ੀ ਬਹਿ ਜਾ।
ਕਿਵੇਂ ਮਰਜੀ।
ਕਿਆ ਬਾਤ ਆ ਬਈ, ਠੰਡੀ ਫੁੱਲ, ਉੱਤੋਂ ਪੱਧਰ ਪਲੀ ਵੀ ਫੁੱਲ, ਫੇਸ ਫੂਸ ਇੱਕ ਨੰਬਰ।
ਤੇ ਬਾਕੀ ਲੇਵੇ ਦੀ ਕੁਆਲਿਟੀ ਦਿਖਾਈ ਬੱਚੀ ਦੀ।
ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ ਦਾ ਪੂਰਾ ਪੰਡ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲੈ ਬਾਈ।
ਲੈ ਲੈ ਡਾਕਟਰ ਬਾਹਲਾ ਨਜਾਇਜ਼ ਚੰਗਾ ਆਰਡਰ ਲੱਗਾ ਰਿਹਾ ਤੇ ਬੱਚੀ ਨੂੰ।
ਹੂੰ ਢਿੱਲ ਢੁੱਲ ਬਹੁਤ ਪਈ ਆ ਹਨਾ।
ਹਾਂ ਢਿੱਲੀ ਬਹੁਤ ਡਾਕਟਰ, ਸੀਲ ਬਹੁਤ ਆ ਤੇ ਬਾਕੀ ਥਣ ਦਿਖਾ ਦੇ, ਪੂਰਾ ਮੁੱਠੀਆ ਥਣ ਲੱਗਿਆ ਹੈਗਾ ਬੱਚੀ ਨੂੰ।
ਹੂੰ ਸਹੀ ਗੱਲ ਹੈ
ਤੇ ਬਾਕੀ ਡਾਕਟਰ ਕਿਤੇ ਬਾਨਾ ਬੱਚੀ ਨੂੰ ਦੱਸਣਾ ਹੈਗਾ।
ਬਾਈ, ਐਂ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਗੱਬਣ ਥੱਲੇ ਬਹਿ ਜਾ ਲੈ ਬਾਈ।
ਹਾਂ ਕਿਵੇਂ ਪਹਿਲਾਂ ਨਾ ਡਾਕਟਰ ਕਹਿਣਾ ਕਰਨਾ ਤੇ ਮੰਨ ਕੇ ਕਿੱਦੇ ਡਾਕਟਰ ਬੈਡ ਤਿਆਰ ਹੋ ਗਈ, ਇੰਨਾ ਅਗਲੇ ਵੀ ਹੋਰ ਬਣਾ ਜਾਣਾ ਬੱਚੀ ਨੇ।
ਹੂੰ ਤੇ ਪਿੱਛੇ ਤੋਂ ਚੌੜੀ ਚੂੜੀ ਦੇ। ਹਾਂ ਸਹੀ ਆ ਬਾਈ।
ਤਾਹਾਂ ਤੋਂ ਚੌੜੀ ਚਾੜੀ ਡਾਕਟਰ, ਨਾ ਕੋਈ ਢੂਹੀ ਚੱਕਣੀ ਆ, ਵਜਨ ਬੁਜਨ ਬੱਚੀ ਚ ਤੇ ਕਿੰਨਾ ਕਹਿੰਦੇ ਬਾਕੀ ਫੇਸ ਬਹੁਤ ਨਹੀਂ ਆਇਆ ਚੰਗਾ ਗਾ।
ਸਹੀ ਆ ਬਾਈ। ਹਾਂ, ਖੋਲ ਦੇ ਬਾਈ, ਤੋਰ ਦੇ। ਫੇਸ ਦੀ ਬਿਊਟੀ ਵੀ ਕਮਾਲ ਆ ਲੈ, ਬਿਊਟੀ ਇੱਕ ਨੰਬਰ, ਬੋਦੀ ਵਾਦੀ ਚੰਗੀ, ਸਨੱਖ ਪੁਣਾ ਫੁੱਲ
ਬਾਕੀ ਡਾਕਟਰ ਭਾਵੇਂ ਅਗਲਾ ਪੰਜ ਸੂਏ ਚੋਲੇ, ਬੱਚੀ ਨੇ ਹੀ ਰਹਿਣਾ ਹੈਗਾ।
ਨਹੀਂ ਰਹਿਣਾਗਾ। ਬਾਕੀ ਯਾਰ ਇਹ ਬਰੀਡ ਮਿਲਦੀ ਵੀ ਬਹੁਤ ਘੱਟ ਹੈਗੀ ਹਨਾ।
ਤੇ ਬਾਕੀ ਬਰੀਡ ਵੀ ਬਹੁਤ ਘੱਟ ਮਿਲਦੀ ਹੈ ਡਾਕਟਰ।
ਹੂੰ
ਮੰਨ ਕੇ ਚੱਲ ਡਾਕਟਰ ਜਰਸੀ ਚ ਵੀ ਆਈ ਐਰ ਸ਼ਹਿਰ ਚ ਇਹ ਦੁੱਧ ਵੱਧ ਪਾਊਗੀ ਨਾ ਗਰਮੀ ਮੰਨੇ।
ਹੂੰ ਸਹੀ ਗੱਲ ਆ ਬਾਈ। ਟੌਪ ਹੀ ਆ।
ਦੋ ਡਾਕਟਰ ਬਾਹਲਾ ਨਹੀਂ, ਬਾਈ ਤੇਈ ਕਿਲੋ ਪਾ ਦੂ ਪਹਿਲਣੀ। ਤੇ ਲੇਵਾ ਦਿਖਾਇਆ ਡਾਕਟਰ, ਫਸ ਫਸ ਤੁਰਦੀ ਆ ਹੁਣ ਵੀ।
ਹੂੰ ਸਹੀ ਆ, ਫਾਸਟ ਫਾਸਟ ਤੁਰਦੀ ਆ। ਸਹੀ ਆ ਬਾਈ।
ਕੋਈ ਡਾਕਟਰ ਬਹਿਣਾ ਪੁੜਾ ਨਹੀਂ ਦਵਾਇਆ, ਜਣ ਪੰਜ ਛੇ ਦਿਨ ਲੈ ਗਈ ਡਾਕਟਰ ਬੱਚੀ ਬੈਠਣਾ ਔਖਾ ਹੋਊਗਾ, ਇੰਨਾ ਲੇਵੇ ਦੀ ਤਿਆਰੀ ਕਰਨੀ ਹੈ ਬੱਚੀ ਨੇ।
ਹੂੰ ਸਹੀ ਗੱਲ। ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਜਮਾ ਜਾਇਜ਼ ਡਾਕਟਰ, ਲੈ ਫੇਸ ਫੂਸ ਦਿਖਾ ਦੇ।
ਫੇਸ ਦਿਖਾ ਦੇ, ਉਰੇ ਨੂੰ ਕਰ ਦੇ ਮਾੜਾ ਫੇਸ ਬਾਈ। ਕਿਆ ਬਾਤਾਂ ਨੇ, ਲੈ ਬਿਊਟੀ ਚੈੱਕ ਕਰੋ ਕਰਮਾਂ ਦੀ।
ਹਾਂ, ਬਿਊਟੀ ਦਾ ਤਾਂ ਵਜਨ ਵੀ ਬਹੁਤ ਆ ਬੱਚੀ ਚ, ਕਿਸੇ ਪਾਸੇ ਡਾਕਟਰ ਖੁੰਜੀ ਵੀ ਤੇ ਮੁੱਲ ਇਹਦਾ ਵੀ ਬਹੁਤ ਨਜਾਇਜ਼ ਜਾਇਜ਼ ਹੋਣਾ, ਕੋਈ ਲੱਖ ਸਵਾ ਲੱਖ ਨਹੀਂ ਕਰਨਾ ਮੁੱਲ ਆਪਾਂ, ਬਹੁਤ ਨਜਾਇਜ਼ ਜਾਇਜ਼ ਹੋਊਗਾ ਮੁੱਲ ਡਾਕਟਰ।
ਇੱਕ ਹੂੰ ਵਜਨ ਵੀ ਬਹੁਤ। ਠੀਕ ਆ। ਹੂੰ ਹੂੰ ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਮਾ ਜਾਇਜ਼ ਰੱਖਾਂਗੇ, ਠੀਕ ਹੈ ਕਿ ਨਹੀਂ? ਇੱਕ ਗੇੜਾ ਹੋਰ ਦਵਾ ਦੇ, ਕੋਈ ਚੱਕਰ ਹੀ ਨਹੀਂ ਗੱਲ। ਲੈ ਪਲੀ ਵੀ ਬਹੁਤ ਆ ਕਰਮ ਵਾਲੀ।
ਬਾਕੀ ਡਾਕਟਰ ਨਵਾਂ ਹਾਣ ਕਰਕੇ ਭੱਜਦੀ ਆ ਬੱਚੀ।
ਹੂੰ
ਬਾਕੀ ਡਾਕਟਰ ਆਏ ਆ ਬੱਚੀ ਵਧਣ ਵਾਲੀ ਚੀਜ਼ ਹੈ ਵੀ, ਕੋਈ ਘਟਣ ਵਾਲੀ ਚੀਜ਼ ਨਹੀਂ ਗੀ।
ਘਟਣ ਵਾਲੀ ਚੀਜ਼ ਨਹੀਂ ਹੈਗੀ
ਇਹ ਡਾਕਟਰ ਪਹਿਲਾ ਸੂਆ ਹੈਗਾ, ਦੂਜੇ ਸੂਏ ਨੂੰ ਕੱਦ ਵਜਣ ਇਹਨੇ ਹੋਰ ਹੀ ਕਰ ਜਾਣਾ ਹੈਗਾ।
ਬਾਈ। ਬੈੜ ਅੰਗ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ ਹਨਾ। ਬਾਕੀ ਬਰੀਡ ਬਹੁਤ ਚੰਗੀ ਆ, ਮਿਲਦੀ ਬਹੁਤ ਘੱਟ ਆ, ਬਿਊਟੀ ਫੇਸ ਦੀ।
ਬਾਕੀ ਡਾਕਟਰ ਸੀਲ ਠੰਡੀ ਦੇਖੀ ਲੈ,
ਹੂੰ ਹੂੰ ਜਿੱਥੇ ਮਰਜ਼ੀ ਖੜਾ ਲਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਕਹਿਣਾ।
ਜਮਾਂ ਕਿੱਥੇ ਮਰਜੀ। ਬਾਕੀ ਵਜਨ ਬੁਜਨ ਤੇ ਚਮਕ ਚਮਕ ਤੇ ਮੈਂ ਸਲੀਨ ਵਰਗੀ ਤੇ ਬਰੀਕੀ ਬਰੂਕੀ ਜਿਹੀ ਬਹੁਤ ਆ ਬੱਚੀ।
ਸਹੀ ਆ, ਸਹੀ ਗੱਲ ਆ ਬਾਈ। ਹੂੰ
ਕਿੱਥੋਂ ਆਈ ਆ ਡਾਕਟਰ? ਖੁੱਲੀ ਆਈ ਵੀ ਆ ਬੱਚੀ, ਫਾਰਮ 'ਚ ਸੀਗੀ।
ਠੀਕ ਆ ਬਾਈ।
ਹਾਂ, ਕੋਈ ਡਾਕਟਰ ਐ ਨੀ ਕੋਈ ਤਲਹਿਰੇ ਤਲੂਰੇ ਦੌੜ ਕਰੀ ਨਾ, ਕੋਈ ਭੱਜਣਾ ਨੱਠਣਾ ਵਾਲਾ।
ਹੂੰ ਹੂੰ ਸਹੀ ਗੱਲ ਆ ਬਾਈ। ਥਣ ਦੁਬਾਰੇ ਚੈੱਕ ਕਰਵਾਉਂਦੇ ਆ, ਬਹੁਤ ਚੰਗਾ ਥਣ ਲੱਗਿਆ ਕਰਮ ਵਾਲੇ ਨੂੰ।
ਬਾਕੀ ਡਾਕਟਰ ਇਹਦਾ ਕਿੱਦੇ ਬੱਚੀ ਬੱਚੀ ਨੇ ਬੱਚਾ ਧਰਤਾ, ਥਣ ਤਾਂ ਇੰਨੇ ਹੀ ਹੋਰ ਕੱਢੇ ਨੇ ਇਹਨੇ।
ਹੂੰ ਇੰਨੇ ਹੀ ਹੋਰ ਕੱਢ ਜਾਣਾ।
ਬਾਕੀ ਲੇਵੇ ਦੀ ਚੜਾਈ ਚੜੂਈ ਦਿਖਾ ਦੇ ਧੜ ਤੂੰ ਡਾਕਟਰ, ਜਿਵੇਂ ਫਿੱਟ ਲੇਵਾ ਰੱਖਣਾ ਹੈਗਾ ਤੇ ਕੋਈ ਨਾ ਟੁੱਟਵਾਂਗਾ।
ਕਿਆ ਬਾਤ ਆ। ਹੂੰ ਸਹੀ ਆ,
ਤੇ ਬਾਕੀ ਦੇਖ ਲੈ ਢਿੱਲਾਂ ਢੁੱਲਾਂ ਲਾ।
ਚੱਲ ਬਹੁਤ ਪਈ ਆ ਸਾਰੀਆਂ ਨੇ।
ਬਾਕੀ ਡਾਕਟਰ ਕੋਈ ਲੇਵਾ ਫਿੱਟ ਰੱਖਣਾ, ਚੌੜਾ ਚੌੜਾ ਬਹੁਤ ਕਰਨਾ ਬੱਚੀ ਨੇ ਲੇਵਾ।
ਸਹੀ ਗੱਲ ਆ।
ਕਿੱਦੇ ਬੱਚਾ ਧਰਤਾ ਬੈਠ ਨੂੰ ਦੱਸਣਾ ਵੀ ਕੋਈ ਚੀਜ਼ ਆ ਮੈਂ।
ਹੂੰ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ, ਤਿੰਨੇ ਸਿਰੇ ਦੇ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।